ਤੈਨੂੰ ਕਿਉਂ ਨਹੀਂ ਦਿਸਿਆ? ਹੱਥਾਂ ਪੈਰਾਂ ਤੋਂ ਵੀ ਨੇੜੇ, ਤੈਨੂੰ ਕਿਉਂ ਨਹੀਂ ਦਿਸਿਆ? ਹੱਥਾਂ ਪੈਰਾਂ ਤੋਂ ਵੀ ਨੇੜੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਨੂੰ ਸ਼ੇਰੇ ਆਪਣਾ Shane Punjab channel ਤੋਂ ਆਏ ਆ, ਬਹੁਤ ਨਿਸ਼ਕਾਮ ਸੇਵਾ ਕਰਦੇ ਆ। ਗੁਰੂ ਸਾਹਿਬ ਤੁਹਾਨੂੰ ਬਹੁਤ ਬਰਕਤਾਂ ਦੇਣ, ਕਿਰਪਾ ਕਰਨ, ਭਗਤ ਰਵਿਦਾਸ ਜੀ ਮਹਾਰਾਜ ਨੂੰ ਖੁਸ਼ੀਆਂ ਮਿਲਣ। ਜਿੰਨੇ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਮੂਹ ਨਾਨਕ ਨਾਮ ਲੇਵਾ, ਹੋਰ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਅਕਾਲ ਪੁਰਖ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਮੂਲ ਮੰਤਰ ਦੇ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਦਾ ਸਰੂਪ ਆਉਂਦਾ ਹੈ। ਉਹ ਤਾਂ ਕਰਤਾ ਪੁਰਖ ਹੈ, ਇੱਕ ਓੰਕਾਰ ਹੈ, ਸਤਿਨਾਮ ਹੈ, ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਉਹ ਤਾਂ ਇੱਕ ਅਕਾਲ ਪੁਰਖ ਰੂਪ ਆ ਕੇ ਸਾਡੇ ਗਰੀਬਾਂ ਦੇ ਮਸੀਹਾ ਬਣੇ। ਮਹਾਰਾਜ ਕਿਰਪਾ ਹੋਈ। ਰਵਿਦਾਸ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਪੂਰੇ ਜਗਤ ਭਰ ਦੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਦੋ ਸੌ ਕੰਟਰੀਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ, ਕੁਰਾਲੀ, ਸਾਰੇ ਪਿੰਡ ਪਿੰਡ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਦੇਸੀ ਘੀ ਦੀਆਂ ਜਲੇਬੀਆਂ। ਕੁਰਾਲੀ ਵੀ ਰਵਿਦਾਸ ਜੀ ਮਹਾਰਾਜ ਨੇ ਤਾਂ ਤਿਣਕਾ ਮਾਤਰ ਉਦਮ ਬਖਸ਼ਿਆ। ਅੰਮ੍ਰਿਤ ਵੇਲੇ ਦੇ ਗਾਜਰਾਂ ਦਾ, ਕਈ ਕੁਇੰਟਲ ਗਾਜਰਾਂ ਦਾ ਲੰਗਰ ਦਾ ਜੂਸ ਅਤੇ ਆਈਸਕ੍ਰੀਮ ਦੇ ਜੂਸ। ਹੋਰ ਸੰਗਤਾਂ ਰਵਿਦਾਸ ਜੀ ਮਹਾਰਾਜ ਆਪ ਸੇਵਾ ਲੈ ਰਹੇ ਸਾਡੇ ਗਰੀਬਾਂ ਤੋਂ, ਸਾਡੇ ਦਾ ਕੋਈ ਹਿੰਮਤ ਹੌਸਲਾ ਨਹੀਂ। ਮਹਾਰਾਜ ਕਿਰਪਾ ਕਰਨ, ਤਰਸ ਬਖਸ਼ਣ, ਸ਼- ਸ਼ਾਂਤੀ ਬਖਸ਼ਣ ਸਾਨੂੰ। ਸਾਡੇ ਮਨਾਂ ਵਿੱਚੋਂ ਈਰਖਾ ਦਵੇਸ਼ ਨਫ਼ਰਤ ਦੇ ਕੰਧਾਂ ਸਗਲ ਹੀ ਢਹਿ ਜਾਣ, ਆਪਸੀ ਵਿੱਚ ਭਾਈਚਾਰਾ ਹੋ ਜਾਵੇ, ਮਿਲ ਵਰਤਨ ਹੋ ਜਾਵੇ, ਸਮੂਹ ਪਿੰਡਾਂ ਬ੍ਰਾਹਮਣ ਨੇ ਸ਼ਾਂਤੀ ਬਖਸ਼ੇ। ਰਵਿਦਾਸ ਜੀ ਮਹਾਰਾਜ ਈਰਖਾ ਨਫ਼ਰਤ ਦੇ ਉੱਪਰ ਉੱਠੋ। ਮਹਾਰਾਜ ਸਾਨੂੰ ਨਾਮ ਬਾਣੀ ਦਾ ਅੰਮ੍ਰਿਤ ਵੇਲਾ ਸੇਵਾ ਸੁਖ ਨਾਲ ਜੁੜੋ। ਕਿਸੇ ਦਾ ਬੁਰਾ ਨਾ ਸੋਚੋ, ਭਲਾ ਸੋਚੋ, ਸਰਬੱਤ ਦਾ ਭਲਾ ਸੋਚੋ। ਅੱਜ ਸੁਣੀ ਦੁਨੀਆ ਡਿਪਰੈਸ਼ਨ ਦੇ ਵਿੱਚ ਜੀ ਰਹੀ ਹੈ। ਰਵਿਦਾਸ ਜੀ ਮਹਾਰਾਜ ਨੂੰ ਇੱਕ ਵਾਰੀ ਯਾਦ ਕਰ ਲਓ। ਕਈ ਕਈ ਜਨਮ ਵਿਛੜੇ ਤੇ ਮਾਂ ਤੋਂ ਪਤਾ ਨਹੀਂ ਕਿੰਨੀਆਂ ਕਰੋੜਾਂ ਜਨਮਾਂ ਤੇ ਅਸੀਂ ਵਿਛੜੇ ਹੋਏ ਹਾਂ। ਮਹਾਰਾਜ ਦੀ ਕਿਰਪਾ ਦੇ ਨਾਲ ਮਹਾਰਾਜ ਆਪਣੇ ਤਰਸ ਕਰਕੇ ਸਾਨੂੰ ਚੁਰਾਸੀ ਲੱਖ ਜੂਨਾਂ ਦੇ ਬਾਅਦ ਸਾਡਾ ਮਹਾਰਾਜ ਜੀਵਨ ਸਫਲ ਕਰਨਗੇ। ਮੇਰਾ ਚਰਨਾਂ ਕਿਰਪਾ ਅੱਜ ਸੇਵਾ ਲਈ ਤਰਸ ਕਰਕੇ ਸਾਡੀ ਕੋਈ ਹਿੰਮਤ ਹੌਸਲਾ ਨਹੀਂ, ਮਹਾਰਾਜ ਨੇ ਮਿਹਰ ਕਰੀ ਤੇ ਸਾਰੀ ਸੰਗਤਾਂ ਕੋਲੋਂ ਵੱਧ ਤੋਂ ਸੇਵਾ ਕਰੋ, ਸਿਮਰਨ ਕਰੋ, ਅੰਮ੍ਰਿਤ ਛਕੋ, ਸਿੰਘ ਸਜੋ, ਤਾਂ ਜੋ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੀਏ। ਨਹੀਂ ਤਾਂ ਚੁਰਾਸੀ ਲੱਖ ਜੂਨਾਂ ਦਾ ਗੇੜ ਫੇਰ ਖੜਾ ਹੈ। ਅੰਮ੍ਰਿਤ ਵੇਲਾ ਨਾ ਛੱਡੋ, ਨਾਮ ਸਭ ਤੋਂ ਉੱਤਮ ਹੈ। ਮਹਾਰਾਜ ਨੂੰ ਨਾਮ ਪਿਆਰਾ ਲੱਗਿਆ, ਭਗਤੀ ਪ੍ਰੇਮਾ ਭਗਤੀ ਨਾਲੇ ਜੋੜੇ ਗੰਢਦੇ ਤੇ ਨਾਲੇ ਨਾਮ ਜਪਦੇ ਤੇ ਮਹਾਰਾਜ ਤਾਂ ਦੁਨੀਆ ਦੀਆਂ ਆਤਮਾ ਨੂੰ ਗੰਢਦੇ ਤੇ ਮਹਾਰਾਜ ਜੋੜੇ ਤੇ ਕਿਰਤ ਵੀ ਕਰਦੇ ਤੇ ਨਾਲ ਨਾਮ ਸੇਵਾ ਸਿਮਰਨ ਕਰਦੇ ਤੇ ਸਮੂਹ ਨੌਜਵਾਨ ਭੱਟੀ ਵੀਰ ਨੂੰ ਸਾਰੇ ਸਹਿਯੋਗ ਕਰਕੇ ਸੇਵਾ ਲੈ ਰਹੇ। ਮਹਾਰਾਜ ਸੰਗਤਾਂ ਗੁਰੂ ਸਾਹਿਬ ਨੇ ਆਪ ਕਿਰਪਾ ਕਰੀ। ਸਾਰੇ ਪ੍ਰੇਮ ਕਰੋ, ਸਿਮਰਨ ਕਰੋ ਤੇ ਸਾਰਿਆਂ ਨਾਲ ਪਿਆਰ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।